ਜੀ, ਅੱਜ ਲੱਗਿਆ ਜੀ ਵੱਢਣ ਆਪਾਂ ਹੁਣ ਦੋ ਸੌ ਬਾਈ D B W ਦੋ ਸੌ ਬਾਈ। ਇਹਦੇ ਵੀ ਆਪਾਂ ਝਾੜ ਬਾਰੇ ਗੱਲ ਕਰਾਂਗੇ, ਕਿੰਨਾ ਕਿਦਾ ਝਾੜ ਰਹਿੰਦਾ। ਐਦੋਂ ਪਹਿਲਾਂ ਇਹ 'ਚ ਦੋ ਟੈਂਕ ਪੈ ਗਏ ਆ, ਤਕਰੀਬਨ ਤਿੰਨ ਕਿੱਲੇ ਥਾਂ ਇਹ ਘੇਰਾ ਜਿਹੜਾ ਤਿੰਨ ਕਿੱਲਿਆਂ ਦਾ। ਤੇ ਬਾਕੀ ਸਾਰੀ ਵੱਢ ਕੇ ਦੱਸਾਂਗੇ ਕਿੰਨਾ ਝਾੜ ਰਹਿੰਦਾ। ਦੋ ਸੌ ਬਾਈ ਦੇ ਆਪਾਂ ਦਾਣੇ ਦਿਖਾ ਦਿੰਨੇ ਆ। ਆ ਦੇਖੋ ਵੀ, ਦਾਣੇ ਤਾਂ ਠੀਕ ਆ, ਵਧੀਆ, ਕੋਈ ਦਿੱਕਤ ਹੈ ਨਹੀਂ ਜ਼ਿਆਦਾ ਕਿਸੇ ਪ੍ਰਕਾਰ ਦੇ, ਕੋਈ ਜ਼ਿਆਦਾ ਦਾਣੇ ਵਿੱਚ ਮਰੇ ਵੀ ਨਹੀਂ ਗਏ, ਕੋਈ ਥੋੜੇ ਬਹੁਤੇ ਹੈਗੇ, ਇੰਨੇ ਕੁ ਤਾਂ ਹੁੰਦੇ ਹੀ ਆ। ਬਾਕੀ ਤੂੜੀ ਵਾਸਤੇ ਵਧੀਆ, ਇਹਦੀ ਤੂੜੀ ਬਹੁਤ ਜ਼ਿਆਦਾ ਬਣਦੀ ਹੈ, ਲਾਂਗਾ ਬਹੁਤ ਜ਼ਿਆਦਾ ਹੈਗਾ। ਵੀ ਰਹਿ ਗਈ D B W ਦੋ ਸੌ ਬਾਈ ਆ, ਇਹ ਵੀ D B W ਦੋ ਸੌ ਬਾਈ ਆ। ਜਿਹੜੀ ਆਪਾਂ ਉਧਰ ਵੱਢ ਕੇ ਆਏ ਸੀਗੇ ਉਹ ਸੀਗੀ ਐਚ ਡੀ ਤੀਹ ਛਿਆਸੀ, ਇੱਧਰਲੀ ਤਾਂ ਨਿਕਲੇ ਛੱਤੀ ਸੈਂਤੀ ਮਣ, ਉਧਰਲੀ ਚਾਲੀ ਕੁ ਦੇ ਨੇੜੇ ਗਈ ਹੈ, ਚਾਲੀ ਤੋਂ ਟੱਪੀ ਨਹੀਂ ਘੱਟ ਰਹੀ ਹੈ, ਉਹ ਤਕੜੀ ਸੀ ਜ਼ਿਆਦਾ। ਬਸ ਸਿਰਾ ਹੀ ਹੈ, ਚਾਲੀ ਤਾਂ ਨਹੀਂ, ਪੈਂਤੀ ਤੋਂ ਚਾਲੀ ਦੇ ਵਿਚਾਲੇ ਰਹਿੰਦੀ ਹੈ। ਹੁਣ ਖਾਲੀ ਕਰਨ ਲੱਗਿਆ ਆਪਾਂ ਤੀਜਾ ਟੈਂਕ। ਨਾਲੇ ਅੱਗੇ ਨਾ ਹੌਲੀ। ਦੇਖੋ ਜੀ, ਵਾਹਿਗੁਰੂ ਦੀ ਕਿਰਪਾ, ਤੀਜਾ ਟੈਂਕ ਖਾਲੀ ਕਰਨ ਲੱਗ ਗਿਆ ਆਪਾਂ ਤਿੰਨ ਕਿੱਲਿਆਂ ਚੋਂ। ਆ ਗਿਆ ਜੀ ਚੌਥਾ ਟੈਂਕ। ਇਹ ਤਕਰੀਬਨ ਊਣਾ ਥੋੜਾ ਜਿਹਾ ਹਜੇ, ਤਕਰੀਬਨ ਹੋ ਗਈ ਸਾਰੀ ਇਹ ਇੱਕ ਸੌ ਪੰਦਰਾਂ ਮਣ। ਬਾਕੀ ਮਲਟੀਪਲਾਈ ਕਰ ਲਿਓ, ਇੱਕ ਸੌ ਬਾਰਾਂ ਹੋ ਜੇ, ਪੰਦਰਾਂ ਹੋ ਜੇ, ਅਠਾਰਾਂ ਹੋ ਜੇ, ਇੰਨੀ ਕੀ ਹੈ। ਚਾਲੀ ਤੋਂ ਵੀ ਥੱਲੇ ਉੱਤੇ ਨਹੀਂ ਟੱਪੀ ਗਈ। ਬਾਕੀ ਕੋਈ ਗੱਪ ਮਾਰਨ ਨੂੰ ਕਿੰਨੇ ਮਰਜ਼ੀ ਮਾਰੀ ਚੱਲੇ। ਇਹ ਸਿਰਾ ਝਾੜ ਹੈ ਇਸ ਏਰੀਏ ਦੇ ਵਿੱਚ, ਇਹਦੇ ਉੱਤੇ ਕੋਈ ਕਣਕ ਹੈ ਨਹੀਂ ਗੀ। ਬਾਕੀ ਲਾਂਗਾ ਦੇਖੋ ਹੁਣ ਕਿੰਨਾ ਤਗੜਾ ਲਾਂਗਾ ਇਹਦਾ। ਇਹ ਜਿਹੜਾ ਝਾੜ ਆ ਆਪਾਂ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਦੱਸਿਆ, ਏਕੜ ਦਾ ਹਿਸਾਬ ਨਹੀਂ ਦਿੱਤਾ। ਆਪਾਂ ਵਿੱਘਿਆਂ ਦੀ ਗੱਲ ਕਰੀਏ ਤਾਂ ਵਿੱਘਾ ਇੱਥੋਂ ਹੈਗਾ ਪੰਜ ਕਨਾਲ ਦਾ ਇੱਕ ਵਿੱਘਾ, ਤੇ ਜਿਹੜੇ ਅੱਗੇ ਰਾਜਸਥਾਨ ਚ ਆ ਉੱਥੇ ਤਿੰਨ ਕਨਾਲ ਦਾ ਵਿੱਘਾ, ਇੱਥੇ ਪੰਜ ਕਨਾਲ ਦਾ। ਉਸ ਹਿਸਾਬ ਨਾਲ ਮਲਟੀਪਲਾਈ ਕਰ ਲਿਓ ਸਾਰਾ। ਵੀਡੀਓ ਚੰਗੀ ਲੱਗੀ, ਕਿਵੇਂ ਲੱਗੀ, ਕਮੈਂਟ ਕਰਕੇ ਦੱਸਿਓ।